ਨਿਕਲ ਕੇ ਆਇਆ, ਜਿੱਥੇ ਇੱਕ ਖੜਾ ਵਿਅਕਤੀ, ਸੜਕ ਤੇ ਖੜਾ ਵਿਅਕਤੀ, ਜਿਸ ਨੂੰ ਇੱਕ ਕਾਰ ਜਿਹੜੀ ਜ਼ਬਰਦਸਤ ਜਿਹੜੀ ਕਿ ਹਿੱਟ ਕਰਦੀ ਹੈ ਜਦੋਂ, ਤੇ ਬੰਦਾ ਦੂਰ ਜਾ ਕੇ ਡਿੱਗਦਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸੀਸੀਟੀਵੀ ਤੇ ਵੀ ਇਸ ਤਰ੍ਹਾਂ ਪਹਿਲਾਂ ਜਦੋਂ ਸ਼ਖਸ ਸੜਕ ਤੇ ਖੜਾ ਹੁੰਦਾ, ਉਹਦੇ ਕੋਲ ਇੱਕ ਕਾਰ ਨਿਕਲਦੀ ਹੈ, ਦੂਜੀ ਕਾਰ ਨਿਕਲਦੀ, ਤੀਜੀ ਕਾਰ ਜਿਹੜੀ ਹੈ ਸਿੱਧੀ ਜਿਹੜੀ ਹੈ ਉਹ ਜਿਹੜੀ ਉੱਥੇ ਸ਼ਖਸ ਖੜਾ ਹੁੰਦਾ, ਸੜਕ ਤੇ ਖੜਾ ਹੁੰਦਾ, ਉਹਨੂੰ ਦਰੜ ਦਿੰਦੀ ਹੈ, ਜਿਸ ਤੋਂ ਬਾਅਦ ਜਿਹੜਾ ਵਿਅਕਤੀ ਆ ਸੜਕ ਤੇ ਡਿੱਗ ਜਾਂਦਾ, ਜਿਸ ਤੋਂ ਬਾਅਦ ਜਿਹੜਾ ਜ਼ਖਮੀ ਹਾਲਤ ਵਿੱਚ ਉਹਨੂੰ ਜਿਹੜਾ ਹਸਪਤਾਲ ਵਿੱਚ ਭਰਤੀ ਕਰਾਇਆ ਜਾਂਦਾ। ਜੇਕਰ ਅਸੀਂ ਪੁਲਿਸ ਦੀ ਗੱਲ ਕਰੀਏ ਇਸ ਸੰਬੰਧੀ, ਜਦ ਪੁਲਿਸ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਸੀਸੀਟੀਵੀ ਆਧਾਰ ਤੇ ਮਾਮਲੇ ਦੀ ਜਾਂਚ ਦੀ ਗੱਲ ਕਹੀ ਹੈ ਜੀ।
ਤਾਂ ਵਿਅਕਤੀ ਦੀ ਹਾਲਾਤ ਕਿਹੋ ਜਿਹੇ ਨੇ ਹਲੇ?
ਜੇਕਰ ਮਿਲੀ ਜਾਣਕਾਰੀ ਅਨੁਸਾਰ ਵਿਅਕਤੀ ਦੀ ਜਿਹੜਾ ਜਿਹਦੇ ਨਾਲ ਇਹ ਜਿਹੜਾ ਘਟਨਾ ਹੋਈ ਹੈ, ਫਿਲਹਾਲ ਅਜੇ ਉਹਦੇ ਹਾਲਾਤ ਠੀਕ ਨੇ, ਬਾਕੀ ਜਿਹੜੀ ਸੀਸੀਟੀਵੀ ਆਧਾਰ ਤੇ ਜਿਹੜੀ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਤਾਂ ਪਤਾ ਲੱਗਿਆ ਕਿ ਆਖਿਰਕਾਰ ਜਿਹੜੇ ਜਿਸਨੇ ਐਕਸੀਡੈਂਟ ਕੀਤਾ ਹੈ, ਉਸ ਦੇ ਕੁਝ ਵੀ ਹਲੇ ਜਾਣਕਾਰੀ ਮਿਲੀ ਹੈ ਕਿ ਕਿਹੜਾ ਵਿਅਕਤੀ ਸੀਗਾ, ਕਿ ਕਿਹੜੇ ਨੰਬਰ ਦੀ ਕਾਰ ਸੀਗੀ?
ਜੀ ਬਿਲਕੁਲ, ਦੱਸ ਦਈਏ ਜਿਸ ਕਾਰ ਵੱਲੋਂ ਜਿਹੜੀ ਕਿ ਇਸ ਵਿਅਕਤੀ ਨੂੰ ਹਿੱਟ ਕੀਤਾ ਗਿਆ, ਉਹਦੇ ਜਦੋਂ ਅਸੀਂ ਪੁਲਿਸ ਅਧਿਕਾਰੀ ਨਾਲ ਗੱਲਬਾਤ ਕੀਤੀ, ਹਾਲੇ ਤੱਕ ਤਾਂ ਕੋਈ ਇੱਦਾਂ ਦਾ ਮਾਮਲਾ ਜਿਹੜਾ ਉਸਦੀ ਜਾਂ ਪਛਾਣ ਨਿਕਲ ਕੇ ਸਾਹਮਣੇ ਨਹੀਂ ਹੈ, ਪਰ ਜਿਹੜੀ ਪੁਲਿਸ ਵੱਲੋਂ ਬਾਰ-ਬਾਰ ਇਹੀ ਗੱਲ ਕਹੀ ਜਾ ਰਹੀ ਹੈ ਕਿ ਸੀਸੀਟੀਵੀ ਆਧਾਰ ਤੇ ਮਾਮਲੇ ਦੀ ਜਾਂਚ ਅਸੀਂ ਕਰਕੇ ਬਾਕੀ ਜਾਣਕਾਰੀ ਤੁਹਾਨੂੰ ਦਿੱਤੀ ਜਾਵੇਗੀ।
ਜੀ, ਜਾਣਕਾਰੀ ਲਈ ਧੰਨਵਾਦ ਲਖਵਿੰਦਰ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਅਹਿਮ ਖਬਰ ਜਿਹੜੀ ਹੈ ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ। ਲੁਧਿਆਣਾ ਦੇ ਵਿੱਚ ਸੀਸੀਟੀਵੀ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਇੱਕ ਵਿਅਕਤੀ ਜਿਹੜਾ ਹੈ ਸੜਕ ਕਿਨਾਰੇ ਖੜਾ ਹੁੰਦਾ ਹੈ ਤਾਂ ਅਚਾਨਕ ਹੀ ਤੇਜ਼ ਰਫ਼ਤਾਰ ਗੱਡੀ ਵੱਲੋਂ ਜਿਹੜਾ ਹੈ ਉਸ ਨੂੰ ਦਰੜ ਦਿੱਤਾ ਜਾਂਦਾ ਹੈ। ਲੁਧਿਆਣਾ ਦੇ ਦੁੱਗਰੀ ਸਥਿਤ ਜਿਹੜਾ ਹੈ ਸੜਕ ਦੇ ਕਿਨਾਰੇ ਇਹ ਹਾਦਸਾ ਵਾਪਰਿਆ, ਜਿਸ ਦੇ ਵਿੱਚ ਸਾਫ਼ ਤੌਰ ਤੇ ਸੀਸੀਟੀਵੀ ਤਸਵੀਰਾਂ ਜਿਹੜੀਆਂ ਸਾਹਮਣੇ ਆਏ ਨੇ, ਜਿਸ ਦੇ ਵਿੱਚ ਸਾਫ਼ ਵੇਖਿਆ ਜਾ ਰਿਹਾ ਹੈ ਇੱਕ ਵਿਅਕਤੀ ਜਿਹੜਾ ਹੈ ਉਹ ਸੜਕ ਕਿਨਾਰੇ ਖੜਾ ਹੁੰਦਾ ਹੈ, ਆਪਣੇ ਹੀ ਸਾਈਡ ਤੇ ਖੜਾ ਹੁੰਦਾ, ਤਾਂ ਅਚਾਨਕ ਹੀ ਇੱਕ ਤੇਜ਼ ਰਫ਼ਤਾਰ ਗੱਡੀ ਆਉਂਦੀ ਹੈ ਤਾਂ ਉਸ ਨੂੰ ਦਰੜ ਕੇ ਨਿਕਲ ਜਾਂਦੀ ਹੈ। ਤਾਂ ਵਿਅਕਤੀ ਦੀ ਹਾਲਤ ਜਿਹੜੀ ਹੈ ਗੰਭੀਰ ਦੱਸੀ ਜਾ ਰਹੀ ਹੈ। ਸੀਸੀਟੀਵੀ ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ, ਜਿਸ ਤੋਂ ਬਾਅਦ ਨੌਜਵਾਨ ਜਿਹੜਾ ਹੈ ਉੱਥੇ ਡਿੱਗ ਜਾਂਦਾ ਹੈ। ਕੁਝ ਵਿਅਕਤੀਆਂ ਵੱਲੋਂ ਜਿਹੜਾ ਹੈ ਆ ਕੇ ਉਸ ਨੂੰ ਚੁੱਕ ਲਿਆ ਜਾਂਦਾ ਤੇ ਨਾਲ ਹੀ ਉਸ ਨੂੰ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ। ਇਸ ਸੀਸੀਟੀਵੀ ਕੈਮਰੇ ਨੂੰ ਲਗਾਤਾਰ ਪੁਲਿਸ ਅਧਿਕਾਰੀ ਖੰਗਾਲ ਰਹੇ ਨੇ, ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਆਖਿਰਕਾਰ ਇਹ ਜਿਹੜਾ ਗੱਡੀ ਦਾ ਮਾਲਕ ਕੌਣ ਹੈ ਤੇ ਇਸ ਤੇ ਲਗਾਤਾਰ ਜਿਹੜੀ ਹੈ ਛਾਣਬੀਣ ਕੀਤੀ ਜਾ ਰਹੀ ਹੈ ਤੇ ਪੁਲਿਸ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇਗੀ। ਨਮਸਕਾਰ, ਤੁਸੀਂ ਦੇਖ ਰਹੇ ਹੋ DainikSavera TV ਤੇ ਮੈਂ ਰਵੀ ਮਿਸ਼ਰਾ। ਇਸ ਵੇਲੇ ਦੀ ਵੱਡੀ ਖਬਰ ਲੁਧਿਆਣਾ ਤੋਂ ਆ ਰਹੀ ਹੈ। ਲੁਧਿਆਣਾ ਦੇ ਵਿੱਚ ਇੱਕ ਕਾਰ ਹਾਦਸਾ ਹੋਇਆ, ਜਿਸ ਦੇ ਵਿੱਚ ਇੱਕ ਵਿਅਕਤੀ ਵੱਲੋਂ ਜਿਹੜਾ ਇਹ ਇੱਕ ਵਿਅਕਤੀ ਨੂੰ, ਰਾਹ ਖੜੇ ਵਿਅਕਤੀ ਨੂੰ ਦਰੜ ਦਿੱਤਾ ਗਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ, ਜਿੱਥੇ ਇੱਕ ਵਿਅਕਤੀ ਜਿਹੜਾ ਇਹ ਸੜਕ ਕਿਨਾਰੇ ਖੜਾ ਹੁੰਦਾ ਹੈ ਤਾਂ ਤੇਜ਼ ਰਫ਼ਤਾਰ ਗੱਡੀ ਨੇ ਉਸ ਵਿਅਕਤੀ ਨੂੰ, ਸੀਸੀਟੀਵੀ ਵਿੱਚ ਤੁਸੀਂ ਦੇਖ ਸਕਦੇ ਹੋ ਕਿਵੇਂ ਵਿਅਕਤੀ ਵੱਲੋਂ ਜਿਹੜਾ ਰਾਹ ਖੜੇ ਵਿਅਕਤੀ ਨੂੰ ਦਰੜ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਵਿਅਕਤੀ ਜਿਹੜਾ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਰਾਹ ਜਿਹੜੇ ਆਸ-ਪਾਸ ਦੇ ਲੋਕ ਨੇ, ਉਹਨਾਂ ਵੱਲੋਂ ਉਸ ਵਿਅਕਤੀ ਨੂੰ ਚੁੱਕ ਕੇ ਜਿਹੜਾ ਸਿਵਲ ਹਸਪਤਾਲ ਲਿਜਾਇਆ ਗਿਆ, ਜਿਸ ਤੋਂ ਬਾਅਦ ਉੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਤਾਂ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ, ਸੀਸੀਟੀਵੀ ਕੈਮਰੇ ਜਿਹੜੇ ਨੇ ਖੰਗਾਲੇ ਜਾ ਰਹੇ ਨੇ। ਤਾਂ ਵਧੇਰੇ ਜਾਣਕਾਰੀ ਲਈ ਮੇਰੇ ਸਹਿਯੋਗੀ ਜਿਹੜੇ ਨੇ ਲੁਧਿਆਣਾ ਤੋਂ ਲਖਵਿੰਦਰ ਜੁੜ ਚੁੱਕੇ ਨੇ। ਜੀ ਲਖਵਿੰਦਰ, ਜਿਹੜੀ ਹੈ ਲੁਧਿਆਣਾ ਤੋਂ ਵਿੱਚ ਇੱਕ ਹਾਦਸਾ ਹੋਇਆ, ਜਿਸ ਦੇ ਵਿੱਚ ਇੱਕ ਵਿਅਕਤੀ ਜਿਹੜਾ ਹੈ ਗੰਭੀਰ ਰੂਪ ਵਿੱਚ ਜ਼ਖਮੀ ਹੋਇਆ ਹੈ।
ਜੀ ਬਿਲਕੁਲ, ਤੁਹਾਨੂੰ ਦੱਸ ਦਈਏ ਇਹ ਲੁਧਿਆਣਾ ਦੇ ਦੁਗਰੀ ਸਥਿਤ ਦਾ ਜਿਹੜਾ ਮਾਮਲਾ ਜਿਹੜਾ ਸਾਹਮਣੇ ਨਿਕਲ ਕੇ ਆਇਆ, ਜਿੱਥੇ ਇੱਕ ਖੜਾ ਵਿਅਕਤੀ, ਸੜਕ ਤੇ ਖੜਾ ਵਿਅਕਤੀ, ਜਿਸ ਨੇ ਇੱਕ ਕਾਰ ਜਿਹੜੀ ਜ਼ਬਰਦਸਤ ਜਿਹੜੀ ਕਿ ਹਿੱਟ ਕਰਦੀ ਹੈ ਜਦੋਂ ਤੇ ਬੰਦਾ ਦੂਰ ਜਾ ਕੇ ਡਿੱਗਦਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸੀਸੀਟੀਵੀ ਤੇ ਵੀ ਕਿਸ ਤਰ੍ਹਾਂ ਪਹਿਲਾਂ ਜਦੋਂ ਸ਼ਖਸ ਸੜਕ ਤੇ ਖੜਾ ਹੁੰਦਾ, ਉਹਦੇ ਕੋਲ ਇੱਕ ਕਾਰ ਨਿਕਲਦੀ ਹੈ, ਦੂਜੀ ਕਾਰ ਨਿਕਲਦੀ, ਤੀਜੀ ਕਾਰ ਜਿਹੜੀ ਹੈ ਸਿੱਧੀ ਜਿਹੜੀ ਹੈ ਉਹ ਜਿਹੜੀ ਉੱਥੇ ਸ਼ਖਸ ਖੜਾ ਹੁੰਦਾ, ਸੜਕ ਤੇ ਖੜਾ ਹੁੰਦਾ, ਉਹਨੂੰ ਦਰੜ ਦਿੰਦੀ ਹੈ, ਜਿਸ ਤੋਂ ਬਾਅਦ ਜਿਹੜਾ ਵਿਅਕਤੀ ਆ ਸੜਕ ਤੇ ਡਿੱਗ ਜਾਂਦਾ, ਜਿਸ ਤੋਂ ਬਾਅਦ ਜਿਹੜਾ ਜ਼ਖਮੀ ਹਾਲਤ ਵਿੱਚ ਉਹਨੂੰ ਜਿਹੜਾ ਹਸਪਤਾਲ ਵਿੱਚ ਭਰਤੀ ਕਰਾਇਆ ਜਾਂਦਾ। ਜੇਕਰ ਅਸੀਂ ਪੁਲਿਸ ਦੀ ਗੱਲ ਕਰੀਏ ਇਸ ਸੰਬੰਧੀ, ਜਦ ਪੁਲਿਸ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਸੀਸੀਟੀਵੀ ਆਧਾਰ ਤੇ ਮਾਮਲੇ ਦੀ ਜਾਂਚ ਦੀ ਗੱਲ ਕਹੀ ਹੈ ਜੀ।
ਤਾਂ ਵਿਅਕਤੀ ਦੀ ਹਾਲਾਤ ਕਿਹੋ ਜਿਹੇ ਨੇ ਹਲੇ?
ਜੇਕਰ ਮਿਲੀ ਜਾਣਕਾਰੀ ਅਨੁਸਾਰ ਵਿਅਕਤੀ ਦੀ ਜਿਹੜਾ ਜਿਹਦੇ ਨਾਲ ਇਹ ਜਿਹੜਾ ਘਟਨਾ ਹੋਈ ਹੈ, ਫਿਲਹਾਲ ਅਜੇ ਉਹਦੇ ਹਾਲਾਤ ਠੀਕ ਨੇ, ਬਾਕੀ ਜਿਹੜੀ ਸੀਸੀਟੀਵੀ ਆਧਾਰ ਤੇ ਜਿਹੜੀ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਤਾਂ ਪਤਾ ਲੱਗਿਆ ਕਿ ਆਖਿਰਕਾਰ ਜਿਹੜੇ ਜਿਸਨੇ ਐਕਸੀਡੈਂਟ ਕੀਤਾ ਹੈ ਉਸ ਦੇ ਕੁਝ ਵੀ ਹਲੇ ਜਾਣਕਾਰੀ ਮਿਲੀ ਹੈ ਕਿ ਕਿਹੜਾ ਵਿਅਕਤੀ ਸੀਗਾ, ਕਿ ਕਿਹੜੇ ਨੰਬਰ ਦੀ ਕਾਰ ਸੀਗੀ?
ਜੀ ਬਿਲਕੁਲ, ਦੱਸ ਦਈਏ ਜਿਸ ਕਾਰ ਵੱਲੋਂ ਜਿਹੜੀ ਕਿ ਇਸ ਵਿਅਕਤੀ ਨੂੰ ਹਿੱਟ ਕੀਤਾ ਗਿਆ, ਉਹਦੇ ਜਦੋਂ ਅਸੀਂ ਪੁਲਿਸ ਅਧਿਕਾਰੀ ਨਾਲ ਗੱਲਬਾਤ ਕੀਤੀ, ਹਾਲੇ ਤੱਕ ਤਾਂ ਕੋਈ ਇੱਦਾਂ ਦਾ ਮਾਮਲਾ ਜਿਹੜਾ ਉਸਦੀ ਜਾਂ ਪਛਾਣ ਨਿਕਲ ਕੇ ਸਾਹਮਣੇ ਨਹੀਂ ਹੈ, ਪਰ ਜਿਹੜੀ ਪੁਲਿਸ ਵੱਲੋਂ ਬਾਰ-ਬਾਰ ਇਹੀ ਗੱਲ ਕਹੀ ਜਾ ਰਹੀ ਹੈ ਕਿ ਸੀਸੀਟੀਵੀ ਆਧਾਰ ਤੇ ਮਾਮਲੇ ਦੀ ਜਾਂਚ ਅਸੀਂ ਕਰਕੇ ਬਾਕੀ ਜਾਣਕਾਰੀ ਤੁਹਾਨੂੰ ਦਿੱਤੀ ਜਾਵੇਗੀ।
ਜੀ, ਜਾਣਕਾਰੀ ਲਈ ਧੰਨਵਾਦ ਲਖਵਿੰਦਰ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਅਹਿਮ ਖਬਰ ਜਿਹੜੀ ਹੈ ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ। ਲੁਧਿਆਣਾ ਦੇ ਵਿੱਚ ਸੀਸੀਟੀਵੀ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਇੱਕ ਵਿਅਕਤੀ ਜਿਹੜਾ ਹੈ ਸੜਕ ਕਿਨਾਰੇ ਖੜਾ ਹੁੰਦਾ ਹੈ ਤਾਂ ਅਚਾਨਕ ਹੀ ਤੇਜ਼ ਰਫ਼ਤਾਰ ਗੱਡੀ ਵੱਲੋਂ ਜਿਹੜਾ ਹੈ ਉਸ ਨੂੰ ਦਰੜ ਦਿੱਤਾ ਜਾਂਦਾ ਹੈ। ਲੁਧਿਆਣਾ ਦੇ ਦੁੱਗਰੀ ਸਥਿਤ ਜਿਹੜਾ ਹੈ ਸੜਕ ਦੇ ਕਿਨਾਰੇ ਇਹ ਹਾਦਸਾ ਵਾਪਰਿਆ, ਜਿਸ ਦੇ ਵਿੱਚ ਸਾਫ਼ ਤੌਰ ਤੇ ਸੀਸੀਟੀਵੀ ਤਸਵੀਰਾਂ ਜਿਹੜੀਆਂ ਸਾਹਮਣੇ ਆਏ ਨੇ, ਜਿਸ ਦੇ ਵਿੱਚ ਸਾਫ਼ ਵੇਖਿਆ ਜਾ ਰਿਹਾ ਹੈ ਇੱਕ ਵਿਅਕਤੀ ਜਿਹੜਾ ਹੈ ਉਹ ਸੜਕ ਕਿਨਾਰੇ ਖੜਾ ਹੁੰਦਾ ਹੈ, ਆਪਣੇ ਹੀ ਸਾਈਡ ਤੇ ਖੜਾ ਹੁੰਦਾ, ਤਾਂ ਅਚਾਨਕ ਹੀ ਇੱਕ ਤੇਜ਼ ਰਫ਼ਤਾਰ ਗੱਡੀ ਆਉਂਦੀ ਹੈ ਤਾਂ ਉਸ ਨੂੰ ਦਰੜ ਕੇ ਨਿਕਲ ਜਾਂਦੀ ਹੈ। ਤਾਂ ਵਿਅਕਤੀ ਦੀ ਹਾਲਤ ਜਿਹੜੀ ਹੈ ਗੰਭੀਰ ਦੱਸੀ ਜਾ ਰਹੀ ਹੈ। ਸੀਸੀਟੀਵੀ ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ, ਜਿਸ ਤੋਂ ਬਾਅਦ ਨੌਜਵਾਨ ਜਿਹੜਾ ਹੈ ਉੱਥੇ ਡਿੱਗ ਜਾਂਦਾ ਹੈ। ਕੁਝ ਵਿਅਕਤੀਆਂ ਵੱਲੋਂ ਜਿਹੜਾ ਹੈ ਆ ਕੇ ਉਸ ਨੂੰ ਚੁੱਕ ਲਿਆ ਜਾਂਦਾ ਤੇ ਨਾਲ ਹੀ ਉਸ ਨੂੰ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ। ਇਸ ਸੀਸੀਟੀਵੀ ਕੈਮਰੇ ਨੂੰ ਲਗਾਤਾਰ ਪੁਲਿਸ ਅਧਿਕਾਰੀ ਖੰਗਾਲ ਰਹੇ ਨੇ, ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਆਖਿਰਕਾਰ ਇਹ ਜਿਹੜਾ ਗੱਡੀ ਦਾ ਮਾਲਕ ਕੌਣ ਹੈ ਤੇ ਇਸ ਤੇ ਲਗਾਤਾਰ ਜਿਹੜੀ ਹੈ ਛਾਣਬੀਣ ਕੀਤੀ ਜਾ ਰਹੀ ਹੈ ਤੇ ਪੁਲਿਸ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇਗੀ। ਨਮਸਕਾਰ, ਤੁਸੀਂ ਦੇਖ ਰਹੇ ਹੋ DainikSavera TV ਤੇ ਮੈਂ ਰਵੀ ਮਿਸ਼ਰਾ। ਇਸ ਵੇਲੇ ਦੀ ਵੱਡੀ ਖਬਰ ਲੁਧਿਆਣਾ ਤੋਂ ਆ ਰਹੀ ਹੈ। ਲੁਧਿਆਣਾ ਦੇ ਵਿੱਚ ਇੱਕ ਕਾਰ ਹਾਦਸਾ ਹੋਇਆ, ਜਿਸ ਦੇ ਵਿੱਚ ਇੱਕ ਵਿਅਕਤੀ ਵੱਲੋਂ ਜਿਹੜਾ ਇਹ ਇੱਕ ਵਿਅਕਤੀ ਨੂੰ, ਰਾਹ ਖੜੇ ਵਿਅਕਤੀ ਨੂੰ ਦਰੜ ਦਿੱਤਾ ਗਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ, ਜਿੱਥੇ ਇੱਕ ਵਿਅਕਤੀ ਜਿਹੜਾ ਇਹ ਸੜਕ ਕਿਨਾਰੇ ਖੜਾ ਹੁੰਦਾ ਹੈ ਤਾਂ ਤੇਜ਼ ਰਫ਼ਤਾਰ ਗੱਡੀ ਨੇ ਉਸ ਵਿਅਕਤੀ ਨੂੰ ਸੀਸੀਟੀਵੀ ਵਿੱਚ ਤੁਸੀਂ ਦੇਖ ਸਕਦੇ ਹੋ ਕਿਵੇਂ ਵਿਅਕਤੀ ਵੱਲੋਂ ਜਿਹੜਾ ਰਾਹ ਖੜੇ ਵਿਅਕਤੀ ਨੂੰ ਦਰੜ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਵਿਅਕਤੀ ਜਿਹੜਾ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਰਾਹ ਜਿਹੜੇ ਆਸ-ਪਾਸ ਦੇ ਲੋਕ ਨੇ, ਉਹਨਾਂ ਵੱਲੋਂ ਉਸ ਵਿਅਕਤੀ ਨੂੰ ਚੁੱਕ ਕੇ ਜਿਹੜਾ ਸਿਵਲ ਹਸਪਤਾਲ ਲਿਜਾਇਆ ਗਿਆ, ਜਿਸ ਤੋਂ ਬਾਅਦ ਉੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਤਾਂ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ, ਸੀਸੀਟੀਵੀ ਕੈਮਰੇ ਜਿਹੜੇ ਨੇ ਖੰਗਾਲੇ ਜਾ ਰਹੇ ਨੇ। ਤਾਂ ਵਧੇਰੇ ਜਾਣਕਾਰੀ ਲਈ ਮੇਰੇ ਸਹਿਯੋਗੀ ਜਿਹੜੇ ਨੇ ਲੁਧਿਆਣਾ ਤੋਂ ਲਖਵਿੰਦਰ ਜੁੜ ਚੁੱਕੇ ਨੇ। ਜੀ ਲਖਵਿੰਦਰ, ਜਿਹੜੀ ਲੁਧਿਆਣਾ ਤੋਂ ਵਿੱਚ ਇੱਕ ਹਾਦਸਾ ਹੋਇਆ, ਜਿਸ ਦੇ ਵਿੱਚ ਇੱਕ ਵਿਅਕਤੀ ਜਿਹੜਾ ਗੰਭੀਰ ਰੂਪ ਵਿੱਚ ਜ਼ਖਮੀ ਹੋਇਆ ਹੈ।
ਜੀ ਬਿਲਕੁਲ, ਤੁਹਾਨੂੰ ਦੱਸ ਦਈਏ ਇਹ ਲੁਧਿਆਣਾ ਦੇ ਦੁਗਰੀ ਸਥਿਤ ਦਾ ਜਿਹੜਾ ਮਾਮਲਾ ਜਿਹੜਾ ਸਾਹਮਣੇ ਨਿਕਲ ਕੇ ਆਇਆ, ਜਿੱਥੇ ਇੱਕ ਖੜਾ ਵਿਅਕਤੀ, ਸੜਕ ਤੇ ਖੜਾ ਵਿਅਕਤੀ, ਜਿਸ ਨੂੰ ਇੱਕ ਕਾਰ ਜਿਹੜੀ ਜ਼ਬਰਦਸਤ ਜਿਹੜੀ ਕਿ ਹਿੱਟ ਕਰਦੀ ਹੈ ਜਦੋਂ, ਤੇ ਬੰਦਾ ਦੂਰ ਜਾ ਕੇ ਡਿੱਗਦਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸੀਸੀਟੀਵੀ ਤੇ ਵੀ ਕਿਸ ਤਰ੍ਹਾਂ ਪਹਿਲਾਂ ਜਦੋਂ ਸ਼ਖਸ ਸੜਕ ਤੇ ਖੜਾ ਹੁੰਦਾ, ਉਹਦੇ ਕੋਲ ਇੱਕ ਕਾਰ ਨਿਕਲਦੀ ਹੈ, ਦੂਜੀ ਕਾਰ ਨਿਕਲਦੀ, ਤੀਜੀ ਕਾਰ ਜਿਹੜੀ ਹੈ ਸਿੱਧੀ ਜਿਹੜੀ ਹੈ ਉਹ ਜਿਹੜੀ ਉੱਥੇ ਸ਼ਖਸ ਖੜਾ ਹੁੰਦਾ, ਸੜਕ ਤੇ ਖੜਾ ਹੁੰਦਾ, ਉਹਨੂੰ ਦਰੜ ਦਿੰਦੀ ਹੈ, ਜਿਸ ਤੋਂ ਬਾਅਦ ਜਿਹੜਾ ਵਿਅਕਤੀ ਆ ਸੜਕ ਤੇ ਡਿੱਗ ਜਾਂਦਾ, ਜਿਸ ਤੋਂ ਬਾਅਦ ਜਿਹੜਾ ਜ਼ਖਮੀ ਹਾਲਤ ਵਿੱਚ ਉਹਨੂੰ ਜਿਹੜਾ ਹਸਪਤਾਲ ਵਿੱਚ ਭਰਤੀ ਕਰਾਇਆ ਜਾਂਦਾ। ਜੇਕਰ ਅਸੀਂ ਪੁਲਿਸ ਦੀ ਗੱਲ ਕਰੀਏ ਇਸ ਸੰਬੰਧੀ, ਜਦ ਪੁਲਿਸ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਸੀਸੀਟੀਵੀ ਆਧਾਰ ਤੇ ਮਾਮਲੇ ਜਾਂਚ ਦੀ ਗੱਲ ਕਹੀ ਹੈ ਜੀ।
ਤਾਂ ਵਿਅਕਤੀ ਦੀ ਹਾਲਾਤ ਕਿਹੋ ਜਿਹੇ ਨੇ ਹਲੇ?